ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 7 ਤੋਂ 9 ਜਨਵਰੀ ਤੇ ਪੰਜਾਬ ਦੇ ਮੌਸਮ ਕਰਾਂਗੇ, ਕਿੰਨਾ ਭਾਗਾਂ ਚ ਨੂੰ ਭਾਰੀ ਮੀਂਹ ਦੇ ਆਸਾਰ ਹਨ, ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣਨਗੇ, ਧੁੰਦ ਦੇ ਕਿੰਨੇ ਕੁ ਆਸਾਰ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣਾ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸ਼ੇਅਰ ਤੇ ਲਾਈਕ ਵੀ ਜ਼ਰੂਰ ਕਰਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 7 ਜਨਵਰੀ ਪੰਜਾਬ 10:30 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ ਆਪਣੇ ਮਾਲਵੇ ਦੇ ਭਾਗ ਹੋ ਗਏ, ਖਾਸ ਆਪਣੇ ਲੱਗਦੇ ਪਾਕਿਸਤਾਨ ਦੇ ਨਾਲ ਲੱਗਦੇ ਭਾਗਾਂ ਵਿੱਚ ਥੋੜ੍ਹੇ ਜਿਹੇ ਆਪਣੇ ਧੁੰਦ ਦੇ ਆਸਾਰ ਘਟੇ ਹਨ। ਬਾਕੀ ਪੰਜਾਬ ਦੇ ਭਾਗਾਂ ਵਿੱਚ ਧੁੰਦ ਇੱਦਾਂ ਹੀ ਦੇਖਣ ਨੂੰ ਮਿਲ ਰਹੀ ਹੈ, ਆਪਣੇ ਸੰਘਣੀ ਧੁੰਦ ਹਾਲੇ ਵੀ ਦੇਖਣ ਨੂੰ ਮਿਲ ਰਹੀ ਹੈ। ਅੱਜ ਆਪਣੇ ਧੁੱਪ ਦੇ ਥੋੜ੍ਹੇ ਬਹੁਤੇ ਹੀ ਆਸਾਰ ਹਨ, ਥੋੜ੍ਹੇ ਬਹੁਤੇ ਇਲਾਕੇ 'ਚ ਧੁੱਪ ਜ਼ਰੂਰ ਦੇਖਣ ਨੂੰ ਮਿਲੂਗੀ, ਪਰ ਕਈ ਥੋੜ੍ਹੇ ਥੋੜ੍ਹੇ ਭਾਗਾਂ ਵਿੱਚ ਆਪਣੇ ਧੁੰਦ ਰਹਿ ਸਕਦੀ ਸ਼ਾਮ ਤਾਈਂ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਆ 'ਚ ਕੱਲ੍ਹ ਵੀ ਧੁੱਪ ਨਹੀਂ ਦੇਖਣ ਨੂੰ ਮਿਲੀ, ਅੱਜ ਵੀ ਕਾਫੀ ਘੱਟ ਹੀ ਆਸਾਰ ਹਨ। ਆਪਣੇ ਜਿਹੜੇ ਗੱਭੇ ਹੋ ਗਏ ਭਾਗ ਉਹ 'ਚ ਧੁੱਪ ਦੇਖਣ ਨੂੰ ਮਿਲੇ। ਬਾਕੀ ਮੌਸਮ ਵਿਭਾਗ ਦੀ ਗੱਲ ਕਰੀਏ, ਮੌਸਮ ਵਿਭਾਗ ਦੀ ਰਿਪੋਰਟਾਂ ਤੇ ਨਜ਼ਰ ਮਾਰੀਏ ਇੱਕ ਵਾਰੀ। ਤੁਸੀਂ 6 ਤਰੀਕ ਨਿਕਲ ਚੁੱਕੀ ਹੈ, ਅੱਜ 7 ਤਰੀਕ ਹੈ। ਡੈਂਸ ਟੂ ਵੈਰੀ ਡੈਂਸ ਦੀ ਆਪਣੀ ਵਾਰਨਿੰਗ ਮੌਸਮ ਵਿਭਾਗ ਵੱਲੋਂ ਜਾਰੀ ਹੋਈ ਹੋਈ ਹੈ। ਕੱਲ੍ਹ ਨੂੰ ਵੀ ਆਪਣੇ ਵਾਰਨਿੰਗ ਦੇਖਣ ਨੂੰ ਮਿਲੂਗੀ ਤੇ ਆਪਣੇ 9 ਤਰੀਕ ਤਾਈਂ ਡੈਂਸ ਫੌਗ ਦੀ ਵਾਰਨਿੰਗ ਮਿਲੀ ਹੋਈ ਹੈ। ਮਤਲਬ ਕੁੱਲ ਮਿਲਾ ਕੇ ਕਰੀਏ, ਅੱਜ ਆਪਣਾ 7 ਤੋਂ ਲੈ ਕੇ 9 ਤਰੀਕ ਤਾਈਂ ਧੁੰਦ ਆਪ ਨੂੰ ਇੱਦਾਂ ਹੀ ਦੇਖਣ ਨੂੰ ਮਿਲੂਗੀ। ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਣੀ ਧੁੱਪ ਦੇਖਣ ਨੂੰ ਮਿਲੂਗੀ, ਜ਼ਿਆਦਾਤਰ ਭਾਗਾਂ ਵਿੱਚ ਧੁੰਦ ਦੇਖਣ ਨੂੰ ਮਿਲੂਗੀ। ਕੱਲ੍ਹ ਸਾਡੇ ਕਾਫੀ ਗਰਾਊਂਡ ਲੈਵਲ ਤੇ ਵੀ ਧੁੰਦ ਦੇਖਣ ਨੂੰ ਮਿਲੀ, ਅੱਜ ਥੋੜ੍ਹੀ ਗਰਾਊਂਡ ਲੈਵਲ ਤੇ ਘੱਟ ਹੈ, ਪਰ ਫਿਰ ਵੀ ਆਪਣੇ ਉੱਪਰ ਉਚਾਈ ਵਾਲੇ ਬੱਦਲ ਜਿਹੜੇ ਧੁੰਦ ਵਾਲੇ ਹੁੰਦੇ ਹਨ, ਉਹ ਬਣੇ ਹੋਏ ਹਨ। ਬਾਕੀ ਆਪਾਂ ਗੱਲ ਕਰੀਏ ਆਪਾਂ ਟੈਂਪਰੇਚਰ ਦੀ, ਟੈਂਪਰੇਚਰ ਦਿਨ ਦੇ 17 ਤੋਂ ਲੈ ਕੇ 18 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਹੇ ਹਨ ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, 4 ਤੋਂ ਲੈ ਕੇ 5 ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਹੇ ਹਨ। ਬਾਕੀ ਆਪਣਾ ਕੁੱਲ ਮਿਲਾ ਕੇ ਅੱਜ 7 ਜਨਵਰੀ ਤੋਂ ਲੈ ਕੇ 9 ਜਨਵਰੀ ਤੱਕ ਜਿਹੜੇ ਵੀਰ ਆਪਣਾ ਸਪਰੇਅ ਕਰਨੀ ਹੈ ਕਣਕ ਨੂੰ, ਆਲੂਆਂ ਨੂੰ, ਉਹ ਵੀ ਨਾਲ ਹੀ ਥੋੜ੍ਹੀ ਜਿਹੀ ਗੱਲ ਹੈ, ਕਿਉਂਕਿ ਧੁੱਪ ਦੇ ਕਾਫੀ ਘੱਟ ਅਸਰ, ਧੁੰਦ ਜ਼ਿਆਦਾਤਰ ਦੇਖਣ ਨੂੰ ਮਿਲੂਗੀ। 9 ਤਰੀਕ ਤੋਂ ਬਾਅਦ ਆਪਣਾ ਇੱਕ ਪੱਛਮੀ ਸਿਸਟਮ ਆਊਗਾ ਪਹਾੜਾਂ ਉੱਤੇ, ਜਿਸ ਕਾਰਨ ਤੁਸੀਂ ਦੇਖੋ 10 ਤੋਂ ਲੈ ਕੇ ਆਪਣੇ 12 ਤਾਈਂ ਇੱਕ ਹਲਕਾ ਦਰਮਿਆਨਾ ਪੱਛਮੀ ਸਿਸਟਮ ਹੋਊਗਾ, ਜਿਸ ਕਾਰਨ ਆਪਣੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ ਟੁੱਟਵੇਂ ਜਿਹੇ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੱਦਾਂ ਹੀ ਮੌਸਮ ਵਿਭਾਗ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਦੇ ਆਸਾਰ 10 ਤੋਂ ਲੈ ਕੇ 12 ਦੇ ਕਿੰਨੇ ਬਣਦੇ ਹਨ, ਉਹ ਵੀ ਤੁਹਾਨੂੰ ਆਪਾਂ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੰਨਾ ਹੀ, ਧੰਨਵਾਦ।